ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਕੀ ਸੋਚ ਰੱਖਦਾ ਆ ਤੇ ਡੇਰੇ ਨੇ ਕੀਤਾ ਕੀ ਆ, ਇਹ ਅਕਾਲੀ ਦਲ ਦੇ ਪ੍ਰਧਾਨ ਨੂੰ ਪਤਾ ਹੋਣ ਦੇ ਬਾਵਜੂਦ ਫੇਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਇੱਕ ਜਿਹੜਾ ਹੁਕਮਨਾਮਾ ਉਹ ਵੀ ਆਪਣੇ ਆ ਗਿਆ, ਸਾਰੇ ਸਿੱਖ ਜਗਤ ਨੂੰ ਆਪਣੇ ਸੁਣ ਲਿਆ, ਉਹਨਾਂ ਨੇ ਮੰਨ ਲਿਆ, ਤੇ ਫਿਰ ਅਕਾਲੀ ਦਲ ਦਾ ਪ੍ਰਧਾਨ ਉਸ ਹੁਕਮਨਾਮੇ ਦੀ ਪਰਵਾਹ ਹੀ ਨਾ ਕਰੇ।
ਜਿਹੜੇ ਸੱਚ ਜੱਗ ਜ਼ਾਹਰ ਹੋ ਗਏ, ਚਸ਼ਮਦੀਦ ਗਵਾਹ ਸਾਹਮਣੇ ਆ ਗਏ ਔਰ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨਾਲ ਨੇ ਚਿੱਠੀਆਂ ਆਦਾਨ ਪ੍ਰਦਾਨ ਕੀਤੀਆਂ, ਘਰ ਵਿੱਚ ਉਹਦੇ ਨਾਲ ਮੀਟਿੰਗਾਂ ਕੀਤੀਆਂ ਔਰ ਚਿੱਠੀਆਂ ਆਦਾਨ ਪ੍ਰਦਾਨ ਨਹੀਂ ਕੀਤੀਆਂ ਬਲਕਿ ਚਿੱਠੀਆਂ ਵਿੱਚ ਸੋਧ ਵੀ ਆਪਣੇ ਆਪ ਕੀਤੀ।
ਅਸੀਂ ਅਕਾਲੀ ਸੀਗੇ, ਅਕਾਲੀ ਹਾਂ, ਅਕਾਲੀ ਰਵਾਂਗੇ। ਇਹ ਜਿਹੜੀ ਅਕਾਲੀ ਦਲ ਆ ਪੰਥ ਦੀ ਜਮਾਤ ਆ, ਕਿਸੇ ਇੱਕ ਵਿਅਕਤੀ ਦੀ ਨਹੀਂ। ਉਹਨਾਂ ਦੀ ਸਾਰੀ ਸਿਆਸਤ ਚੱਲਦੀ ਆ ਇੱਕ ਵਿਅਕਤੀ ਦੇ ਆਲੇ ਦੁਆਲੇ, ਨਿੱਜ ਦੇ ਆਲੇ ਦੁਆਲੇ। ਅਸੀਂ ਨਿਰਸਵਾਰਥ ਆਪਣੇ ਪੋਲਿਟਿਕਸ ਕਰਨ ਆਏ ਆ ਤੇ ਸਾਡਾ ਕਿਸੇ ਦਾ ਕੋਈ ਸਵਾਰਥ ਨਹੀਂ। ਅਸੀਂ ਤਿਆਗ ਕਰਨ ਨੂੰ ਤਿਆਰ ਆ, ਸਾਡੇ ਤੋਂ ਕੌਮ ਕੋਈ ਤਿਆਗ ਮੰਗੇ ਕੁਰਬਾਨੀ ਦੇਣ ਨੂੰ ਤਿਆਰ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਤਿਆਗ ਕਰ ਰਹੇ?
ਅਸੀਂ ਤਾਂ ਸਿਰਫ ਲੋਕਾਂ ਦੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੰਨਣ ਵਾਸਤੇ ਜ਼ੋਰ ਪਾਉਂਦੇ ਰਹੇ ਵੀ ਜੇ ਪਾਰਟੀ ਤਕੜੀ ਹੋਣੀ ਆ, ਮੁੜ ਕੇ ਰਿਵਾਈਵ ਹੋਣੀ ਆ, ਤਾਂ ਤੁਸੀਂ ਲੋਕਾਂ ਦੀ ਗੱਲ ਮੰਨ ਲਓ, ਲੋਕਾਂ ਦੇ ਫਤਵੇ ਅੱਗੇ ਅੜੀ ਨਾ ਕਰੋ, ਲੋਕਾਂ ਦੇ ਫਤਵੇ ਦੇ ਅੱਗੇ ਜਿੱਦ ਨਾ ਕਰੋ। ਬਾਕੀ ਤੁਹਾਡੀ ਗੱਲ ਠੀਕ ਹੈ, ਜਿੱਦ ਕਰ ਰਹੇ ਨੇ, ਲੋਕਾਂ ਦੇ ਫਤਵੇ ਅੱਗੇ ਜਿੱਦ ਕਰਨਾ ਕਦੀ ਵੀ ਫਾਇਦੇ 'ਚ ਨਹੀਂ ਹੋ ਸਕਦਾ।
ਸਾਰਾ ਜਿਹੜਾ ਕਈ ਦਿਨਾਂ ਦਾ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ, ਜਿਹੜਾ ਡੇਰੇ ਰਾਮ ਰਹੀਮ ਦਾ ਸਿਆਸੀ ਸੀਗਾ ਆਪਣੇ ਪੈਰੋਕਾਰ, ਉਹਨੇ ਬਹੁਤ ਸਨਸਨੀਖੇਜ਼ ਬੜੇ ਗੰਭੀਰ ਉਹਨੇ ਇਲਜ਼ਾਮ ਲਾਏ ਸਰਦਾਰ ਸੁਖਬੀਰ ਸਿੰਘ ਬਾਦਲ ਤੇ। ਹੁਣ ਇਹਨੂੰ ਚਾਹੇ ਗਰੇਵਾਲ ਸਾਹਿਬ ਚਲੋ ਆਪਣੇ ਹੈਗੇ ਐਸਜੀਪੀਸੀ ਦੇ ਪੁਰਾਣੇ ਫੈਡਰੇਸ਼ਨ ਦੇ ਲੀਡਰ ਆ, ਇਹਨੂੰ ਇੱਦਾਂ ਹਾਸੇ 'ਚ ਨਹੀਂ ਲੈ ਕੇ ਜਾਣਾ ਚਾਹੀਦਾ ਇਸ ਗੱਲ ਨੂੰ। ਜਿਵੇਂ ਕਿਹਾ ਚੰਦੂ ਮਾਜਰਾ ਜੀ ਨੇ ਵੀ ਇੱਕ ਜਿਹੜਾ ਬੰਦਾ ਗੁਨਾਹਗਾਰ ਆ, ਪਹਿਲਾਂ ਹੀ ਪਾਪੀ ਆ ਉਹ, ਤੁਸੀਂ ਉਹਨੂੰ ਉਹਦੀ ਵਿਚੋਲਗੀ ਨੂੰ ਆਪਣੇ ਯੂਜ਼ ਕਰ ਰਹੇ ਹੋ, ਉਹ ਤੁਹਾਡੇ ਸੁੱਖ ਸੁਨੇਹੇ ਦੇ ਰਿਹਾ, ਚਿੱਠੀਆਂ ਆਪਣੇ ਪਾਸ ਔਨ ਕਰ ਰਿਹਾ ਜਿਹੜਾ ਡੇਰੇ ਵਾਲਾ ਸਾਧ ਹੈ ਉਹਨੂੰ, ਤੇ ਤੁਸੀਂ ਹੋਰ ਵੀ ਜਿਹੜੇ ਚਾਹੇ ਉਹ ਹਰਸ਼ ਬਰੇਟਾ ਆ ਜਾਂ ਦੂਸਰਾ ਮੁੰਡਾ ਧੂਰੀ ਵਾਲਾ ਆ, ਉਹ ਵੀ ਤੁਹਾਡੇ ਕੋਲ ਆਉਂਦਾ ਜਾਂਦਾ ਆ, ਤੁਹਾਨੂੰ ਸਾਰਾ ਕੁਝ ਪਤਾ ਆ ਵੀ ਉਹ ਡੇਰਾ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਕੀ ਸੋਚ ਰੱਖਦਾ ਆ ਤੇ ਡੇਰੇ ਨੇ ਕੀਤਾ ਕੀ ਆ। ਇਹ ਅਕਾਲੀ ਦਲ ਦੇ ਪ੍ਰਧਾਨ ਨੂੰ ਪਤਾ ਹੋਣ ਦੇ ਬਾਵਜੂਦ ਫੇਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਇੱਕ ਜਿਹੜਾ ਹੁਕਮਨਾਮਾ ਉਹ ਵੀ ਆਪਣੇ ਆ ਗਿਆ, ਸਾਰੇ ਸਿੱਖ ਜਗਤ ਨੂੰ ਆਪਣੇ ਸੁਣ ਲਿਆ, ਉਹਨਾਂ ਨੇ ਮੰਨ ਲਿਆ, ਤੇ ਫਿਰ ਅਕਾਲੀ ਦਲ ਦਾ ਪ੍ਰਧਾਨ ਉਸ ਹੁਕਮਨਾਮੇ ਦੀ ਪਰਵਾਹ ਹੀ ਨਾ ਕਰੇ।
ਤੇ ਤੁਸੀਂ ਕਹਿੰਦੇ ਵੀ ਕਲੇਰ 20 ਵਾਰੀ ਪਾਪੀ ਹੋਊਗਾ, ਦੋਖੀ ਹੋਊਗਾ, ਚਾਹੇ ਉਹ ਫਾਂਸੀ ਚੜ੍ਹ ਜਾਵੇ, ਠੀਕ ਹੈ, ਜਿਹਨੇ ਗੁਰੂ ਗ੍ਰੰਥ ਸਾਹਿਬ ਨਾਲ ਬੇਅਦਬੀ ਕੀਤੀ ਹੈ, ਅਜ਼ਮਤ ਨੂੰ ਢਾਹ ਲਾਈ ਆ, ਸਾਨੂੰ ਉਸ ਨਾਲ ਕੋਈ ਮਤਲਬ ਨਹੀਂਗਾ। ਪਰ ਅਸੀਂ ਇਹ ਕਹਿੰਦੇ ਵੀ ਜੇ ਕੋਈ ਬੰਦਾ ਚਸ਼ਮਦੀਦ ਗਵਾਹ ਮੂਹਰੇ ਆਇਆ ਤੇ ਤੁਸੀਂ ਉਹਨੂੰ ਕਿਵੇਂ ਉਹਨੂੰ ਆਪਣੇ ਅੱਖੋਂ ਪਰੋਖੇ ਕਰ ਦਿਓਗੇ, ਕਿਵੇਂ ਤੁਸੀਂ ਉਹਨੂੰ ਪਾਸੇ ਕਰ ਦਿਓਗੇ? ਇਹ ਚਲੋ ਕੋਈ ਸਧਾਰਨ ਸਿੱਖ ਵੀ ਨਹੀਂ ਕਰ ਸਕਦਾ, ਪਰ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਨੇ ਕੀਤਾ, ਉਹ ਸਿੱਖਾਂ ਦੇ ਮਨਾਂ 'ਚ ਬਹੁਤ ਰੋਸ ਆ। ਸਿੱਖਾਂ ਦੇ ਜਿਹੜੇ ਨਾ ਹਿਰਦੇ ਆ, ਅੱਜ ਵਲੂੰਧਰੇ ਗਏ ਆ। ਤੇ ਫੇਰ ਅੱਜ ਸਿੱਖ ਆਪਣੇ ਆਪ ਨੂੰ ਕੋਸ ਰਹੇ ਨੇ ਕਿ ਅਸੀਂ ਇਸ ਪ੍ਰਧਾਨ ਦੇ ਹੇਠ ਅਸੀਂ ਅਕਾਲੀ ਦਲ ਵਿੱਚ ਸੇਵਾ ਕੀਤੀ। ਤੁਹਾਨੂੰ ਵੀ ਆਉਂਦੇ ਹੋਣਗੇ, ਸਾਨੂੰ ਬੜੇ ਦੇਸ਼ ਵਿਦੇਸ਼ਾਂ 'ਚ ਫੋਨ ਆਉਂਦੇ ਆ ਵੀ ਆਹ ਅਕਾਲੀ ਦਲ ਦਾ ਹਾਲ ਆ ਬਣ ਗਿਆ। ਸੋ ਇਸ ਕਰਕੇ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਹੀ ਮਾਰ ਪਈ ਆ। ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਪਾਪ ਕੀਤੇ ਨੇ, ਉਹਨਾਂ ਦੀ ਕਲਾ ਵਰਤੀ ਆ ਗੁਰੂ ਸਾਹਿਬ ਦੀ। ਇਹ ਸਾਰਾ ਸਿੱਖ ਜਗਤ ਇਸ ਗੱਲ ਨੂੰ ਮੰਨਦਾ ਆ ਵੀ ਅਕਾਲੀ ਦਲ ਕਿਉਂ ਥੱਲੇ ਤੋਂ ਥੱਲੇ ਆਉਂਦਾ ਰਿਹਾ। ਐਡੀ ਪੁਰਾਣੀ ਪਾਰਟੀ, ਲੋਕ ਇਹਨੂੰ ਪਿਆਰ ਕਰਦੇ ਆ। ਸਾਨੂੰ ਬੜੀ ਆਸ ਸੀਗੀ ਵੀ ਚਲੋ ਹੌਲੀ ਹੌਲੀ ਸਮੇਂ ਨਾਲ ਅਸੀਂ ਆਪਣੇ ਉੱਠ ਜਾਵਾਂਗੇ। ਅਸੀਂ ਕਹਿੰਦੇ ਰਹੇ ਅਕਾਲ ਤਖਤ ਸਾਹਿਬ ਤੇ ਜਾਓ। ਹੁਣ ਅਕਾਲ ਤਖਤ ਸਾਹਿਬ ਤੇ ਕਿਉਂ ਗਏ? ਕਰਕੇ ਅਸੀਂ ਬੇਨਤੀ ਕਰਕੇ ਆਏ ਜਥੇਦਾਰ ਸਾਹਿਬ ਨੂੰ, ਇਹ ਪਹਿਲਾਂ ਜਾਣਾ ਚਾਹੀਦਾ ਸੀ ਇਹਨਾਂ ਨੂੰ। ਨਹੀਂ, ਜੇ ਨਹੀਂ ਗਏ, that means ਹੁਣ ਤਾਂ ਮਜਬੂਰਨ ਗਏ ਆ। ਹਜੇ ਵੀ ਕੀ ਨਿਕਲਦਾ ਆ, ਕੀ ਖੁੱਲਦਾ, ਪਤਾ ਨਹੀਂ ਕਿ ਉਹ ਮੰਨਦੇ ਕਿ ਨਹੀਂ ਮੰਨਦੇ। ਪਰ ਅਸੀਂ ਆਸ ਕਰਦੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ ਤੋਂ, ਸਾਰੇ ਸਿੰਘ ਸਾਹਿਬਾਨਾਂ ਤੋਂ ਕਿ ਉਹ ਜੋ ਕੌਮ ਦੀ ਭਾਵਨਾ ਹੈ, ਜੋ ਆ ਜਿਹੜੇ ਹੋਰ ਖੁਲਾਸੇ ਹੋ ਰਹੇ ਨੇ, ਹਜੇ ਪਤਾ ਨਹੀਂ ਹੋਰ ਕਿੰਨੇ ਹੋਣੇ ਨੇ, ਉਹਨਾਂ ਦੇ ਮੁਤਾਬਕ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਫੈਸਲਾ ਲੈਣਗੇ ਤਾਂ ਕਿ ਜਿਹੜੀ ਸੰਗਤ ਦਾ ਜਿਹੜਾ ਹਿਰਦਾ ਆ ਉਹ ਸ਼ਾਂਤ ਹੋਊਗਾ। ਤੇ ਇਸ ਕਰਕੇ ਜਿਹੜਾ ਢੀਂਡਸਾ ਸਾਹਿਬ ਨੇ ਤੁਹਾਨੂੰ ਸਾਰਾ ਆਪਣੀ ਜਿਹੜੀ ਫੈਸਲੇ ਦੱਸੇ ਆ ਕਿ ਗੈਰ ਸੰਵਿਧਾਨਕ ਜਿਹੜਾ ਸਾਨੂੰ ਐਕਸਪੈਲ ਕੀਤਾ ਗਿਆ। ਅਸੀਂ ਅਕਾਲੀ ਸੀਗੇ, ਅਕਾਲੀ ਹਾਂ, ਅਕਾਲੀ ਰਵਾਂਗੇ। ਇਹ ਜਿਹੜੀ ਅਕਾਲੀ ਦਲ ਆ, ਪੰਥ ਦੀ ਜਮਾਤ ਆ, ਕਿਸੇ ਇੱਕ ਵਿਅਕਤੀ ਦੀ ਨਹੀਂ। ਉਹਨਾਂ ਦੀ ਸਾਰੀ ਸਿਆਸਤ ਚੱਲਦੀ ਆ ਇੱਕ ਵਿਅਕਤੀ ਦੇ ਆਲੇ ਦੁਆਲੇ, ਨਿੱਜ ਦੇ ਆਲੇ ਦੁਆਲੇ। ਅਸੀਂ ਨਿਰਸਵਾਰਥ ਆਪਣੇ ਪੋਲਿਟਿਕਸ ਕਰਨ ਆਏ ਆ ਤੇ ਸਾਡਾ ਕਿਸੇ ਦਾ ਕੋਈ ਸਵਾਰਥ ਨਹੀਂ। ਅਸੀਂ ਉਹਨੂੰ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ, ਤਿਆਗ ਕਰ ਦਿਓ। ਅਸੀਂ ਤਿਆਗ ਕਰਨ ਨੂੰ ਤਿਆਰ ਆ, ਸਾਡੇ ਤੋਂ ਕੌਮ ਕੋਈ ਤਿਆਗ ਮੰਗੇ, ਕੁਰਬਾਨੀ ਦੇਣ ਨੂੰ ਤਿਆਰ ਆ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਤਿਆਗ ਕਰ ਰਹੇ? ਜੇ ਸਾਰਾ ਸਿੱਖ ਜਗਤ ਚਾਹੁੰਦਾ ਸੀਗਾ, ਝੁੰਦਾ ਕਮੇਟੀ ਵਿੱਚ ਇਹ ਲਿਖਿਆ ਗਿਆ, ਦਰਜ ਹੈ ਝੁੰਦਾ ਕਮੇਟੀ 'ਚ, ਬਹੁਤ ਕਲੀਅਰਲੀ ਮੈਸੇਜ ਗਿਆ, ਤਕਰੀਬਨ 100% ਜਿਹੜੇ ਵਰਕਰਾਂ ਨੇ ਕਿਹਾ ਕਿ ਲੀਡਰਸ਼ਿਪ ਵਿੱਚ ਤਬਦੀਲੀ ਚਾਹੀਦੀ ਆ। ਇਹ 2022 ਦੀ ਗੱਲ ਕਰਦੇ ਆ, ਹੁਣ ਤਾਂ 24 ਆ ਗਿਆ ਤੇ ਉਦੋਂ ਵੀ ਥੱਲੇ ਆ ਗਏ। ਸੋ ਜਦ ਸਾਡੀ ਗੱਲ ਮੰਨਦੇ ਨਹੀਂ, ਅਸੀਂ ਸਾਰੇ ਫੋਰਮਾਂ ਤੇ ਕਹੀ ਗੱਲ ਇਹ ਆਪਣੇ ਝੁੰਦਾ ਕਮੇਟੀ ਦੀ, ਅਕਾਲ ਤਖਤ ਸਾਹਿਬ ਤੇ ਜਾਣ ਦੀ, ਲੀਡਰਸ਼ਿਪ ਦੀ, ਕੋਈ ਆਪਣੇ ਕਿਸੇ ਨੂੰ ਪੁੱਛ ਲਓ। ਪਰ ਹੁਣ ਜੇ ਇਹ ਉਹਨੂੰ ਹਰ ਸਾਰੇ ਮਸਲਿਆਂ ਨੂੰ ਡਾਇਵਰਟ ਕਰ ਰਹੇ ਆ ਵੀ ਜਦ ਉਹਦੀ ਆਪਣੇ ਕਲੇਰ ਦੀ ਇਹ ਗੱਲ ਆ ਗਈ ਸੰਗਤ ਦੇ ਅੱਗੇ ਤੇ ਇੰਨਾ ਰੋਸ ਸੀਗਾ, ਇੰਨੀ ਚਰਚਾ ਸੀ, ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਜਿਹੜੇ ਸੀਨੀਅਰ ਲੀਡਰਸ਼ਿਪ ਐਕਸਪੈਲ ਕਰ ਦਿਓ। ਐਦਾਂ ਜਿਹੜਾ ਤੁਸੀਂ ਨਾ ਲੋਕਾਂ ਨੂੰ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰੋਗੇ, ਲੋਕਾਂ ਨੇ ਭੁਲੇਖੇ 'ਚ ਨਹੀਂ ਆਉਣਾ।
ਅਸੀਂ ਤਾਂ 2 ਮਹੀਨੇ ਦੇ ਤੁਰੇ ਆ, ਪਹਿਲਾਂ ਕਿਉਂ ਨਹੀਂ ਫੈਸਲਾ ਲਿਆ? ਇਹਦਾ ਆਪਣੇ ਬਹੁਤ ਚਿਰਾਂ ਦੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣੀ ਆ, ਅੱਜ ਤੁਸੀਂ ਕਿਉਂ ਫੈਸਲਾ ਲੈ ਰਹੇ ਹੋ? ਬੁਖਲਾਹਟ ਚ ਆ ਕੇ ਪੈਨਿਕ ਕੀਤਾ ਉਹਨਾਂ ਨੇ, ਕਰਕੇ ਉਹਨਾਂ ਤੇ ਦਬਾਅ ਪੈ ਗਿਆ। ਪਹਿਲਾਂ 2 ਪ੍ਰੈਸ ਬਰੀਫਿੰਗਸ ਹੋਈਆਂ, ਉਹਨਾਂ ਨੇ ਕੀਤੀਆਂ, ਭੂੰਦੜ ਸਾਹਿਬ ਨੇ ਤੇ ਬਾਕੀ ਉਹਨਾਂ ਸਾਥੀਆਂ ਨੇ, ਉਦੋਂ ਤੱਕ ਕਿਸੇ ਨੂੰ ਕੱਢਿਆ ਨਹੀਂ। ਜਦੋਂ ਦੁਪਹਿਰੋਂ ਬਾਅਦ ਉਹਨਾਂ ਨੂੰ ਇਸ ਗੱਲ ਦਾ ਹੁਕਮ ਆਇਆ ਤੇ ਫਿਰ ਉਹਨਾਂ ਨੇ ਜਿਹੜਾ ਐਕਸਪਲਸ਼ਨ ਦੀ ਗੱਲ ਕਰਤੀ, ਜੋ ਢੀਂਡਸਾ ਸਾਹਿਬ ਨੇ ਉਹਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਆ ਤੇ ਨਾਲ ਇਹ ਵੀ ਆਖਿਆ ਕਿ ਜਿਵੇਂ ਦੇ ਇਲਜ਼ਾਮ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਲੱਗੇ ਆ, ਉਹ ਪ੍ਰਧਾਨਗੀ ਕਰਨ ਦੇ ਯੋਗ ਨਹੀਂ, ਤੇ ਸਾਰਾ ਸਿੱਖ ਜਗਤ ਇਸ ਗੱਲ ਦੀ ਹਾਮੀ ਭਰਦਾ ਆ।
ਦੋ ਸਵਾਲ ਨੇ ਮੇਰੇ। ਕੀ ਸੁਖਬੀਰ ਬਾਦਲ ਨੇ ਇਸ ਚੀਜ਼ ਨੂੰ ਆਪਣਾ ਪ੍ਰੈਸਟੀਜ ਇਸ਼ੂ, ਈਗੋ ਇਸ਼ੂ ਬਣਾ ਲਿਆ? ਦੂਜਾ ਸਵਾਲ, ਜੋ ਵੀ ਅਕਾਲੀ ਦਲ ਦੀ ਅੱਜ ਹਾਲਤ ਹੈ, ਸਿਰਫ ਤੇ ਸਿਰਫ ਨਿਰੋਲ ਸੁਖਬੀਰ ਬਾਦਲ ਹੀ ਜ਼ਿੰਮੇਵਾਰ ਹੈ, ਇੱਕ ਬੰਦਾ ਹੀ ਸਿਰਫ? ਉਹ ਪ੍ਰਧਾਨ ਜੇ ਹਟ ਜਾਏਗਾ ਤਾਂ ਪਾਰਟੀ ਮੁੜ ਕਾਇਮ ਹੋ ਜਾਏਗੀ ਪਾਰਟੀ?
ਦੇਖੋ, ਪ੍ਰੈਸਟੀਜ ਇਸ਼ੂ ਦਾ ਹਰ ਵਿਅਕਤੀ ਨੂੰ ਪਤਾ ਹੁੰਦਾ ਵੀ ਉਹਦਾ ਪ੍ਰੈਸਟੀਜ ਕੀ ਆ, ਉਹਦਾ ਆਪਣਾ ਉਹਨੇ ਕੀ ਫੈਸਲਾ ਲੈਣਾ ਆ। ਆਪਾਂ ਤਾਂ ਕਹਿ ਨਹੀਂ ਸਕਦੇ। ਅਸੀਂ ਤਾਂ ਉਹਨਾਂ ਨੂੰ ਆਪਣੇ ਐਜ਼ ਅ ਬ੍ਰਦਰਲੀ ਐਡਵਾਈਸ ਦੇ ਕੇ ਆਏ ਆ, 1 ਟੂ 1 ਕਹਿ ਕੇ ਆਪਣੇ ਬੈਠ ਕੇ ਵੀ ਆਪਣੇ ਬਾਦਲ ਸਾਹਿਬ, ਸੰਗਤ ਚਾਹੁੰਦੀ ਆ ਪ੍ਰਧਾਨਗੀ ਛੱਡ ਦਿਓ।
ਨਾਲੇ ਅਸੀਂ ਨਾ ਅਸੀਂ ਆਪ ਨਹੀਂ ਕਹਿ ਰਹੇ, ਇਹ ਝੁੰਦਾ ਕਮੇਟੀ ਦੀ ਰਿਪੋਰਟ ਆ।
ਕਰ ਲਓ।
ਝੁੰਦਾ ਕਮੇਟੀ ਜਦੋਂ ਬਾਰ-ਬਾਰ ਅਕਾਲੀ ਦਲ ਹਾਰਦਾ ਗਿਆ, ਬਾਰ-ਬਾਰ ਲੋਕਾਂ ਦਾ ਫਤਵਾ ਅਕਾਲੀ ਦਲ ਦੇ ਉਲਟ ਆਉਂਦਾ ਰਿਹਾ, ਜਦੋਂ 34% ਤੋਂ ਅਕਾਲੀ ਦਲ ਹੇਠਾਂ ਨੂੰ ਡਿੱਗਦਾ ਗਿਆ, ਉਦੋਂ ਝੁੰਦਾ ਕਮੇਟੀ ਬਣੀ, ਸਾਰੇ ਪੰਜਾਬ ਦਾ ਰਾਉਂਡ ਲਾਇਆ, ਸਾਰੇ ਵਰਕਰਾਂ ਦੇ ਮਨ ਦੀ ਭਾਵਨਾ ਨੂੰ ਕਲਮਬੰਦ ਕੀਤਾ ਤੇ ਉਹ ਭਾਵਨਾ ਜਿਹੜੀ ਕਲਮਬੰਦ ਹੋਈ ਆ, ਉਹ ਭਾਵਨਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦਿਖਾਉਣ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋਣ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਮੁੜ ਕੇ ਰਿਵਾਈਵ ਹੋ ਸਕਦਾ। ਇਹ ਇਕੱਲਾ ਸਾਡਾ ਨਹੀਂ ਕਹਿਣਾ, ਇਹ ਪੰਜਾਬ ਦੇ 22 ਤੋਂ ਬਾਅਦ, ਹਾਂ, ਤੇ ਇਹ ਪੰਜਾਬ ਦੇ ਲੋਕਾਂ ਦਾ ਫਤਵਾ, ਇਹ ਪੰਜਾਬ ਦੇ ਲੋਕ ਚਾਹੁੰਦੇ ਆ।
ਇਹ 2022 ਤੋਂ ਜਾਰੀ ਹੈ।